ਲੜਕੀ ਦੀ ਐਕਟਿਵਾ ਚੋਰੀ ਕਰਕੇ ਭੱਜਣ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਸਾਰੀ ਘਟਨਾ CCTV ਵਿੱਚ ਹੋਈ ਕੈਦ। ਪਿਛਲੇ ਦਿਨੀਂ ਗੀਤਾ ਭਵਨ ਦੀ ਬੈਕ ਸਾਈਡ ਤੋਂ ਦੋ ਵਿਅਕਤੀ ਇੱਕ ਲੜਕੀ ਦੀ ਐਕਟਿਵਾ ਭਜਾ ਕੇ ਲੈ ਗਏ, ਜਿਸ ਦੀ ਸਾਰੀ ਘਟਨਾ CCTV ਵਿੱਚ ਕੈਦ ਹੋਈ। ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਦੋ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਸਾਊਥ ਦੇ ਇੰਚਾਰਜ ਪਲਵਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਪਿਛਲੇ ਦਿਨੀਂ ਵਿਨੈ ਕੁਮਾਰ ਨੇ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦੀ ਲੜਕੀ, ਜੋ ਕਿ ਅਧਿਆਪਕ ਹੈ, ਅਤੇ ਦੁਪਹਿਰੇ ਸਕੂਲੋਂ ਵਾਪਸ ਆਈ ਤਾਂ ਉਹ ਐਕਟਿਵਾ ਨੂੰ ਗਲੀ ਵਿੱਚ ਖੜ੍ਹਾ ਕਰਕੇ ਦਰਵਾਜ਼ਾ ਖੋਲ੍ਹਣ ਲੱਗੀ ਤਾਂ ਦੋ ਲੜਕਿਆਂ ਨੇ ਉਸ ਦੀ ਐਕਟਿਵਾ ਭਜਾ ਲੈ ਗਏ ਅਤੇ ਲੜਕੀ ਵੱਲੋਂ ਉਸ ਦਾ ਪਿੱਛਾ ਵੀ ਕੀਤਾ ਗਿਆ, ਜਿਸ ਦੀ ਸਾਰੀ ਘਟਨਾ CCTV ਵਿੱਚ ਕੈਦ ਹੋਈ। ਆਓ ਜਾਣਦੇ ਹਾਂ ਪੂਰੀ ਖਬਰ।
ਕੁਛ ਦਿਨ ਪਹਿਲਾਂ ਯਾਨੀ ਕਿ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਇੱਕ ਵਿਨੈ ਕੁਮਾਰ ਆ ਆਪਣੇ ਸਾਨੂੰ ਬਿਰਜ ਲਾਲ, ਜੋ ਗੀਤਾ ਭਵਨ ਦੇ ਬੈਕ ਸਾਈਡ ਰਹਿੰਦਾ। ਇਹਦੀ ਲੜਕੀ ਆਪਣੇ ਇੱਥੋਂ ਟੀਚਰ ਲੱਗੀ ਹੋਈ ਆ ਤੇ ਕੋਈ ਦੁਪਹਿਰ ਦੇ ਟਾਈਮ 'ਤੇ ਉਹ ਡਿਊਟੀ ਕਰਕੇ ਆਪਣੇ ਘਰ ਆਈ ਸੀ ਅਤੇ ਸਕੂਟੀ ਦੀ ਚਾਬੀ ਵਿੱਚ ਸੀ ਅਤੇ ਜਦੋਂ ਲੋਕ ਖੋਲ੍ਹਣ ਲੱਗੀ ਤਾਂ ਦੋ ਨਾਮਲੂਮ ਵਿਅਕਤੀ ਉਹਨੂੰ ਅ, ਸਕੂਟੀ ਦੀ ਚਾਬੀ ਵਿੱਚ ਹੋਣ ਕਾਰਨ ਭਜਾ ਕੇ ਲੈ ਗਏ। ਉਹ ਲੜਕੀ ਨੇ ਪਿੱਛਾ ਵੀ ਕੀਤਾ ਪਰ ਨਹੀਂ, ਉਹ ਹੱਥ ਨਹੀਂ ਉਹਦੇ ਆਏ। ਅਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਉਹ ਦੋਸ਼ੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਹੈਗੇ ਆ ਸੁਖਬੀਰ ਸਿੰਘ ਪੁੱਤ ਸਨੋ ਸੁੱਖਾ ਸਿੰਘ ਅਤੇ ਵਾਸੀ ਬੁੱਕਣ ਵਾਲਾ ਦਾ ਅਤੇ ਦੂਜਾ ਨਾਂ ਅਸ਼ਵਨੀ ਕੁਮਾਰ ਸਨ ਹਰਜਿੰਦਰਪਾਲ ਸ਼ਰਮਾ, ਹਜ਼ਾਰਾਂ ਵਾਲੀ ਗਲੀ ਮੋਗੇ ਦੇ ਰਹਿਣ ਵਾਲਾ। ਅਤੇ ਦੋਨਾਂ ਤੋਂ ਇਹ ਸਕੂਟਰੀ ਬਰਾਮਦ ਕਰ ਲਈ ਹੈ, ਅਰੈਸਟ ਪਾ ਇਹਨਾਂ ਦੀ ਪਾਈ ਹੋਈ ਹੈ ਗ੍ਰਿਫਤਾਰੀ ਅਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ। ਅੱਜ ਇੱਕ ਦਿਨ ਦੇ ਪੁਲਿਸ ਰਿਮਾਂਡ 'ਤੇ ਹੈ। ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਖਤੀ ਨਾਲ। ਜੋ ਵੀ ਅੱਗੇ ਗੱਲ ਸਾਹਮਣੇ ਹੋਈ ਤੁਹਾਡੇ ਧਿਆਨ 'ਚ ਲਿਆਂਦੀ ਜਾਊ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਅਜੇ ਪਤਾ ਇਨਵੈਸਟੀਗੇਸ਼ਨ ਜਾਰੀ ਹੈ ਜੀ, ਬਾਕੀ ਜੋ ਵੈਰੀਫਾਈ ਕਰਾਂਗੇ, ਜੋ ਵੀ ਹੋਇਆ ਤੁਹਾਡੇ ਧਿਆਨ 'ਚ ਲਿਆਂਦਾ ਜਾਊ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਹੈ ਤੁਹਾਡਾ?
ਬਸ ਇਹ ਰ- ਇਹਦੀ ਅਰੈਸਟ ਪਾ ਲਈ ਦੋਨਾਂ ਦੀ, ਰਿਮਾਂਡ 'ਤੇ ਸਾਡੇ ਕੋਲ ਸਕੂਟਰੀ ਸਾਡੇ ਕੋਲ ਬਰਾਮਦ ਆ ਜੀ ਅਤੇ ਹੋਰ ਵੀ ਜੇ ਕੋਈ ਹੋਈ ਚੋਰੀਆਂ ਵਾਰਦਾਤਾਂ ਹੋਰ ਵੀ ਜੋ ਕੋਈ ਪੁੱਛ ਦੇ ਦੌਰਾਨ ਜੋ ਸਾਹਮਣੇ ਆਈ ਤਾਂ ਗੱਲ ਤੁਹਾਨੂੰ ਧਿਆਨ 'ਚ ਲਿਆਂਦੀ ਜਾਊ।